ਕੀ ਹਾਲ ਚਾਲ ਆ ਵੀ ਮਿੱਤਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ ਤੇ ਆਪਾਂ ਖੇਲਣ ਜਾ ਰਹੇ ਹਾਂ farming simulator. ਲਾਸਟ ਵਾਲੀ ਵੀਡੀਓ ਤੁਸੀਂ ਦੇਖਿਆ ਹੋਣਾ, ਆਪਾਂ ਨੇ ਖੇਤ ਬਾਤਾ ਸੀਗਾ ਤੇ ਇੱਕ ਗਲਤੀ ਹੋ ਗਈ ਸੀ ਬਾਈ, ਜਿਹੜਾ ਆਪਾਂ ਨੇ ਜ਼ਮੀਨ ਖਰੀਦੀ ਸੀਗੀ, ਜਿਹੜੇ ਪਿੱਛੇ ਵਾਲੇ ਦੋ ਕਿੱਲੇ ਸੀ ਨਾ, ਤੇ ਉਹਦੇ ਵਿੱਚ ਮੇਰਾ ਧਿਆਨ ਨਹੀਂ ਗਿਆ ਤੇ ਫਸਲ ਗਈ ਪੱਕ, ਤੇ ਉਹ ਵੀ ਅੱਜ ਵੱਢਦੇ ਆ। ਮਸ਼ੀਨ ਆਪਾਂ ਬੁਲਾ ਲਈ ਸੀ ਰਾਤ ਉਧਰਲੇ ਦੂਜੇ ਫਾਰਮ ਤੋਂ, ਵਿਸ਼ਾਲ ਵਾਲਿਆਂ ਦੀ ਜਿਹੜੀ ਮਸ਼ੀਨ ਸੀਗੀ ਆਪਾਂ ਨੇ ਉਹ ਲਿਆਂਦੀ ਉਰੇ, ਤੇ ਹੁਣ ਪਾਉਂਦੇ ਆ ਫੌੜ ਦੇ ਮਗਰ ਟਰਾਲਾ ਦੇ ਵਿੱਚ, ਚੱਲਦੇ ਆ ਤੇ ਕਰੀਏ ਕੰਮ ਕਿਹੜਾ। ਟਾਈਮ ਕਿੰਨਾ ਹੋ ਗਿਆ? ਟਾਈਮ ਬਾਈ ਹੋ ਗਏ ਛੇ ਤਰਵੰਜਾ ਹੋ ਗਏ। ਫਟਾਫਟ ਕੰਮ ਨਿਬੇੜ ਦਈਏ ਜਾ ਕੇ। ਪਹਿਲਾਂ ਤਾਂ ਮੈਂ ਉਹਨੂੰ ਕਹਿ ਕੇ ਆਉਣਾ ਮੁੰਡੇ ਨੂੰ, ਇੰਨੇ ਉਹ ਲੱਗ ਜਾਊਗਾ ਆਪਣਾ ਕਟਿੰਗ ਤੇ। ਆਹ ਵੱਡਾ ਗੇਟ ਖੁੱਲਦਾ? ਹਾਂ ਖੁੱਲਦਾ। ਚੱਲ ਚੱਲ ਖੋਲ, ਪਿੱਛੇ ਵਾਲੀ 'ਚ ਹੀ ਚੱਲਦੇ ਆ। ਆਹ ਟਰੈਕਟਰ ਆਪਣੇ ਝੋਟੇ ਵੱਡੇ ਖੜੇ ਨੇ ਇੱਧਰ, ਇੱਧਰਲੀ ਸਾਈਡ ਆ ਉਹ ਮਸ਼ੀਨ, ਉਹ ਖੜੀ ਆ ਸਾਹਮਣੇ ਆਪਣੇ ਵਾਲੀ। ਤੇ ਫਾਟਕ ਜਿਹਾ ਮੈਂ ਚੱਕਦਾ ਸੀ ਪੱਕਾ ਹੀ, ਮੈਂ ਕਿਹਾ ਕੀ ਲਾਉਣਾ ਇੱਥੇ। ਤੇ ਮਸ਼ੀਨ ਹੁਣ ਲਾ ਦਈਏ ਆਪਾਂ ਵੱਢਣ ਤੇ ਇਹਨੇ, ਕਿਉਂਕਿ ਆਏਂ ਆ ਵੀ ਕੰਮ ਨਿਬੜਦਾ ਹੋਊਗਾ ਤਾਂ ਚੰਗੇ ਆ, ਚੰਗਾ ਹੀ ਆ। ਫਟਾਫਟ ਕੰਮ ਨਿਬੇੜੀਏ ਤੇ ਉਹ ਤੋਂ ਬਾਅਦ ਫਿਰ ਮੂਹਰੇ ਵਾਲੀ ਮੱਕੀ ਹੋ ਜੂਗੀ ਇਹਨੇ ਨੂੰ, ਤੇ ਫਾਰਮ ਦੀ ਗੱਲ ਚੱਲ ਰਹੀ ਆ, ਸਾਈ ਆਪਾਂ ਕੀਤੀ ਆ ਨਾਲ, ਤੇ ਉਹ ਵੀ ਨਿਬੜਦਾ ਕਰੀਏ ਕੰਮ ਯਾਰ, ਗਾਵਾਂ ਗੂਵਾਂ ਪਾਈਏ। ਹੁਣ ਪਤਾ ਹੀ ਆ ਵੀ ਕੰਮ ਆਪਾਂ ਉਰੇ ਵਧਾਉਣਾ ਹੀ ਆ ਤਾਂ ਉਰੇ ਵਧਾ ਲੈਣਾ। ਤੇ ਦੂਜਾ ਫਾਰਮ ਆ ਮੁੰਡੇ ਨੂੰ ਪਤਾ ਹੀ ਆ ਤੁਹਾਨੂੰ, ਕਾਕਾ ਉੱਥੇ ਹੀ ਰਹਿੰਦਾ ਆਪਣਾ। ਤੇ ਬਾਕੀ ਆਹ ਵੜਦੀ ਕਰੀਏ ਪਹਿਲਾਂ ਅੱਜ, ਤੇ ਆਪਾਂ ਨੇ ਟਰੈਕਟਰ ਟਰਾਲੀ ਲੈ ਆਉਂਦੇ ਆ ਜਾ ਕੇ ਭੱਜ ਕੇ। ਚੱਲ ਖੋਲ ਗੇਟ, ਤੂੰ ਕਾਹਤੇ ਲਾ ਗਿਆ, ਭੁਲੇਖੇ ਨਾਲ ਲੱਗ ਗਿਆ ਹੋਣਾ ਮੇਰੇ ਤੋਂ ਬਟਨ ਦੱਬ ਗਿਆ, ਰਿਮੋਟ ਤੇ ਆ ਨਾ ਸਾਰਾ ਕੁਛ। ਹਨੇਰਾ ਹੋ ਚੱਲਿਆ ਬਾਬੇ, ਸੱਤ ਵੱਜ ਗਏ ਤੇ ਆਪਾਂ ਕਰ ਦੇਣਾ, ਆਪਾਂ ਗਿਆਰਾਂ ਬਾਰਾਂ ਵਜੇ ਤੱਕ ਕੰਮ ਨਿਬੇੜ ਦੇਣਾ ਸਾਰਾ। ਤੇ ਫੌੜ ਲੈ ਕੇ ਚੱਲੀਏ, ਕਿਹੜਾ ਲੈ ਕੇ ਚੱਲੀਏ? ਸੱਤ ਸੌ ਚੁਤਾਲੀ ਉਹ ਚੱਕ ਲੈਂਦੇ ਆ, ਸੱਤ ਸੌ ਚੁਤਾਲੀ ਉਹ ਲੈ ਚੱਲਦੇ ਆ ਆਪਾਂ। ਟਰਾਲਾ ਪਾ ਦਈਏ ਮੂਹਰੇ। ਚੱਲ ਵੀ ਮਿੱਤਰਾ, ਧਵਾਉਣੇ ਵਾਲਾ ਹੋ ਗਿਆ, ਇਹ ਵੀ ਲਿਬੜਿਆ ਪਿਆ, ਕੱਲ ਦੀ ਬਾਈ ਬੂਈ ਕੀਤੀ ਆ ਨਾ ਟਰੈਕਟਰ ਨਾਲ, ਸਾਰਾ ਖੇਤ ਵਾਹ ਲਿਆ ਮੂਹਰੇ ਵਾਲਾ। ਇਕੱਲੇ ਬੰਦੇ ਦਾ ਐਂ ਔਖਾ ਹੋ ਜਾਂਦਾ, ਟਰਾਲੀ ਟਰੂਲੀ ਪਾਉਣੀ ਔਖੀ ਹੋ ਜਾਂਦੀ ਆ, ਹੋਰ ਤਾਂ ਕੁਛ ਨਹੀਂ। ਦੂਜੇ ਨੂੰ ਮੈਂ ਕਿਹਾ ਸੀ, ਮੈਂ ਕਿਹਾ ਵੀ ਇੱਕ ਅੱਧਾ ਬੰਦਾ ਰੱਖ ਲੈਂਦੇ ਨਾਲ, ਉਹ ਕਹਿੰਦਾ ਭਾਈ ਹਜੇ ਕੋਈ ਮਿਲਦਾ ਨਹੀਂ। ਉਹ ਟਰਾਲਾ ਦੇਖ ਕੇ ਤਾਂ ਕਹਿੰਦਾ ਟਰਾਲਾ ਆਪਾਂ ਵੱਡਾ ਆ ਨਾ ਆਪਣੇ ਵਾਲਾ, ਉੱਥੇ ਜਾ ਕੇ ਧਵਾਉਂਦੇ ਆ। ਲਓ ਦੇਖੋ, ਸ਼ੋਅ ਸਾਰੀ ਗੰਦੀ ਹੋਈ ਪਈ ਆ ਮਿੱਟੀ ਨਾਲ।
ਇੱਥੇ ਨਾ ਆਪਾਂ ਲੇਤ ਕਰਾਉਣੀ ਤੇ ਥੋੜਾ ਜਿਹਾ ਭਾਂਬੇ ਆ ਪਾ ਕੇ ਨਾ ਇਹਨੂੰ ਬਰਾਬਰ ਕਰ ਦੇਣਾ। ਉਹ ਪਤੰਦਰਾ ਫਾਂਟ ਛੱਡ ਗਿਆ ਇੱਧਰ ਇੱਕ, ਐਂ ਨਾ ਕਰ। ਤੇ ਇਹਨੇ ਇਹ ਵੜਦਾ ਤੇ ਆਪਾਂ ਨਾ ਸਾਹਮਣੇ ਜਾ ਕੇ ਆਉਣਾ, ਬਾਕੀ ਦੇਖਣਾ ਹਿਸਾਬ ਕਿਤਾਬ ਕੀ ਆ, ਉਹ ਘਰ ਦਾ ਇਹ ਸੇਲ ਹੀ ਆ ਨਾ ਫਾਰਮ ਜੰਗਲ ਵਿੱਚ। ਇਹ ਫਾਰਮ ਕਿਹਦਾ ਇਹ ਦੇਖੀਏ ਪਹਿਲੇ ਇੱਕ ਵਾਰ ਪਤਾ ਕਰੀਏ। ਆ ਗਿਆ ਚੀਜ਼ ਆ, ਓਪਨ ਐਨੀਮਲ ਡਾਇਲੌਗ ਬਰਾਊਨ ਦੋ ਸੌ ਰੁਪਏ, ਤਾਂ ਸਹੀ ਹੈ। ਆਹ ਗਾਂ ਬੜੀ ਮਹਿੰਗੀ ਆ ਬਾਬਾ, ਬਾਰਾਂ ਤੇਰਾਂ ਪਾ ਲਈਏ। ਹਜੇ ਨਹੀਂ, ਆਪਾਂ ਆਪਣੇ ਵਾਲੇ ਫਾਰਮ 'ਚ ਫਾਰਮ 'ਚ ਦੇਖਾਂਗੇ, ਇੱਥੇ ਨਹੀਂ। ਇਹ ਫਾਰਮ ਛੋਟੇ ਨੇ। ਇਹ ਪਤਾ ਨਹੀਂ ਕਿਹਦਾ ਘਰ ਆ ਬਾਈ, ਆਪਾਂ ਤਾਂ ਉੱਦਾਂ ਹੀ ਆ ਕੇ ਦੇਖਣ। ਤੇ ਜਿਹੜਾ ਉਹ ਫਾਰਮ ਦੀ ਗੱਲ ਮੈਂ ਕਰਦਾ, ਉਹ ਫਾਰਮ ਉਹ ਪਰਲੀ ਸਾਈਡ ਆਪਣੇ ਖੇਤ ਦੇ। ਆਹ ਵੀ ਵੱਢਣ ਵਾਲੀ ਹੋ ਗਈ ਤੇ ਇਹ ਵੀ ਆਪਣਾ ਹੀ ਆ। ਇਹ ਓਟਸ ਨੇ ਬਾਈ, ਆਪਾਂ ਨੇ ਓਟਸ ਲਾਏ ਸੀਗੇ। ਤੇ ਆਹ ਕਨੋਲਾ ਹੈ ਸਾਰਾ, ਠੀਕ ਆ। ਤੇ ਬਾਕੀ ਇੱਧਰ ਦੇਖ ਲਈਏ। ਹੁਣ ਮੈਨੂੰ ਇਹ ਵੀ ਨਹੀਂ ਪਤਾ ਵੀ ਇਹ ਜ਼ਮੀਨ ਆਪਣੀ ਸੀਗੀ, ਮੈਂ ਤਾਂ ਮੂਹਰੇ ਮੂਹਰੇ ਵਾਲੀ ਸਮਝਦਾ ਸੀ ਟੱਕ। ਆਹ ਕਿਹਦੇ ਵਾਲੀ ਆ? ਇਹ ਤਾਂ ਬਾਈ ਕਿਸੇ ਹੋਰ ਦਾ ਜੰਗਲ ਜਿਹਾ। ਤੇ ਇਹ ਮੁੰਡਾ ਹੋਰ ਹੈ, ਐਂਟਰੀ, ਉਹ ਪਤਾ ਨਹੀਂ ਕੀ ਨਾਮ ਇਹਦਾ। ਇਹ ਇਹਦੇ ਆਪਾਂ ਮਾਲਕ ਆ। ਚੱਲ ਅੱਜ ਨਿਬੇੜ ਦਿੰਦੇ ਆ ਕੰਮ, ਸਾਰੇ ਹੀ ਨਿਬੇੜ ਦੇਣਾ ਜਿੰਨਾ ਹੈਗਾ, ਤੇ ਵੱਢ ਕੇ ਫਿਰ ਦੇਖਦੇ ਆ, ਗੱਲਬਾਤ ਕਰਦੇ ਆ ਉਹਦੇ ਨਾਲ, ਫਾਰਮ ਵਾਲੇ ਨਾਲ। ਜੇ ਫਾਰਮ ਸਸਤੇ ਪਾ ਦਿੰਦਾ, ਸਾਈ ਮੇਰੀ ਦਿੱਤੀ ਹੋਈ ਆ ਉਹਨੂੰ। ਮੈਨੂੰ ਇੱਕ ਗੱਲ ਕਹੀ ਵੀ ਇੰਨੇ ਕੁ ਤੱਕ ਛੱਡ ਦੇ, ਪਰ ਉਹ ਕਹਿੰਦਾ ਸੀਗਾ ਵੀ ਇੰਨੇ ਕੁ 'ਚ ਮੇਰਾ ਸਰਦਾ ਨਹੀਂ ਹੈਗਾ, ਬਣਨਾ ਨਹੀਂ ਹੈਗਾ ਸੌਦਾ। ਬਾਕੀ ਦੇਖੋ ਕੀ ਬਣਦਾ ਬਈ। ਇੱਧਰ ਝੋਟਾ ਖੜ ਕੇ ਬੈਕ ਲੱਗਣੀ ਲੱਗੀ ਹੋਈ ਆ। ਕੀ ਹੋ ਗਿਆ? ਅੱਛਾ, ਉਹ ਇੱਧਰ ਵੱਢਣ ਲੱਗ ਗਿਆ। ਤੇ ਉਹ ਇੱਧਰ ਤਾਂ ਹੀ ਉਹ ਫਾਰਮ ਨਹੀਂ ਹੈਗੇ ਬੰਦੇ ਦੇ, ਸਮਝ ਗਿਆ ਮੈਂ। ਦੇਖਦੇ ਹਾਂ ਬਾਕੀ ਕੀ ਬਣਦਾ। ਰੈਵਨਿਊ ਦੇਖਣ ਲੱਗਾ ਮੈਂ, ਚੱਲ ਇਹਨੇ ਸ਼ਾਮ ਦਾ ਭਾਈ ਇਹ ਕੱਢਣ ਲੱਗਾ ਇਹ। ਓਏ ਹੱਦ ਹੋ ਗਈ।
ਕੰਪਲੀਟ ਕਿੱਥੋਂ ਹੋ ਗਿਆ ਹਜੇ? ਤਾਂ ਅੱਧ ਵਿਚਾਲੇ ਕੰਮ ਛੱਡਣ ਵਾਲੇ ਬੰਦੇ ਨਹੀਂ ਹੁੰਦੇ ਯਾਰ। ਆਪਾਂ ਲਾ ਕੇ ਮਾਰਦੇ ਆ ਯਾਰ, ਕਿੱਡਾ ਕੁ ਕੰਮ। ਚੱਲ ਵੀ ਮਿੱਤਰਾ, ਵੱਢਣੀ ਓ ਪੈਣੀ ਆ ਹੁਣ। ਕੋਈ ਗੱਲ ਨੀ, ਕੋਈ ਗੱਲ ਨੀ ਬਾਈ, ਆਪਾਂ ਲਾ ਕੇ ਮਾਰ ਦਿੰਦੇ ਆ। ਦਸ ਵਜੇ ਨੂੰ ਕੰਮ ਨਿਬੇੜ ਦੇਣਾ ਆਪਾਂ ਨੇ, ਲਾਲਾ ਲਾਲਾ ਕਰਾ ਦੇਣੇ ਬਾਈ। ਤੇਰੀ ਮਸ਼ੀਨ ਦੇਖੋ ਜਾਂਦੀ, ਆਪਾਂ ਪਤਾ ਵੀ ਨਹੀਂ ਲੱਗਣਾ ਵੀ ਇੱਕ ਅੱਧੀ ਫਾਂਟ ਰਹਿ ਗਈ, ਬਾਅਦ ਚੋਂ ਛੱਡ ਦਾਂਗੇ ਆਪਾਂ। ਰਾਤ ਨੂੰ ਇੱਦਾਂ ਦੇ ਕੰਮ ਕਰਨਾ ਆਪਾਂ। ਇੱਧਰ ਪਤਾ ਕੀ ਗੱਲ, ਇੱਧਰ ਖਾਲ ਬਹੁਤ ਨੇ ਯਾਰ, ਨਾਲ ਖਾਲ ਦੇ ਖਾਲ ਨੇ ਨਾ ਜਿਹੜੇ, ਉਹਨਾਂ ਕਰਕੇ ਪੰਗੇ ਲੈਂਦੇ ਆ, ਤਾਂ ਹੀ ਇਹ ਚੱਲ ਛੱਡ ਇੱਕ ਪਤਾ ਨਹੀਂ ਆਪਣੀ ਕੰਬਾਈਨ ਲੈ ਲਈ ਸੀ, ਨਾਲੇ ਆਪਣਾ ਵੱਢ ਦਿਆ ਕਰਾਂਗੇ, ਨਾਲੇ ਕੰਬਾਈਨ ਲੈ ਲਈ। ਹੋਰ ਕੇ ਚਾਰ ਪੈਸੇ ਆਉਣਗੇ। ਨਾਲ ਵਾਲੇ ਦੀ ਕੱਪੜੇ ਵਾਲੀ ਦਾ ਮੈਨੂੰ ਕਹਿ ਗਿਆ, ਮੈਂ ਲਿਖਾਈ ਕਰਕੇ ਗਿਆ ਸੀ, ਕਹਿੰਦਾ ਵੱਢ ਦੂੰਗਾ ਬਾਈ। ਉਹ ਬਾਈ ਕੋਈ ਚੱਕਰ ਹੀ ਨਹੀਂ, ਛਾਂਗ ਦਾਂਗੇ ਫਿਰ। ਆਪਾਂ ਤਾਂ ਪੈਸੇ ਕਮਾਉਣ ਨੂੰ ਲਿਆਂਦੀ ਆ, ਪੈਣਾ ਹੀ ਪੈਣਾ। ਵੱਢਣੀ ਤਾਂ ਪੈਣੀ ਆ ਭਾਈ, ਜੇ ਲਿਆਂਦੀ ਆ। ਲੈ ਕਿੰਨਾ ਕੁ ਟਾਈਮ ਲੱਗਿਆ, ਪਹਿਲਾਂ ਹੀ ਡਰ ਗਿਆ, ਪੈਸੇ ਖੇਤੇ ਨਹੀਂ ਲੱਗਣ ਅੱਗੇ ਕਿੰਨਾ ਟਾਈਮ ਲੱਗਿਆ। ਇਹ ਮੱਛਰ ਪਤਾ ਨੀ ਕਿੱਥੋਂ ਆ ਗਿਆ ਬਈ। ਲੈ ਕਿੰਨਾ ਕੁ ਟਾਈਮ ਲੱਗਿਆ ਯਾਰ, ਤੁਸੀਂ ਆਪ ਦੱਸੋ ਕਿੰਨਾ ਕੁ ਟਾਈਮ ਲੱਗਦਾ ਵੱਢਣ ਨੂੰ? ਪਤਾ ਵੀ ਨੀ ਲੱਗਣਾ ਕਦੋਂ ਉਹ ਮਰੀ ਲਾ ਕੇ। ਇਹ ਨਹੀਂ ਜਿਹੜੇ ਬੰਦੇ ਡਰ ਜਾਂਦੇ ਨੇ, ਮੈਨੂੰ ਇਦਾਂ ਦੇ ਬੰਦੇ ਕੰਮ ਤੇ ਨਹੀਂ ਰੱਖਣੇ ਪਸੰਦ ਨਹੀਂ। ਲੈ ਪਤਾ ਵੀ ਨੀ ਲੱਗਿਆ, ਉਹ ਜਾਂਦਾ ਉੜਦਾ ਹੀ ਕੰਬਾਈਨ ਲੈ ਕੇ। ਫੇਰ ਕਹਿੰਦੇ ਮੈਨੂੰ ਗਾਲਾਂ ਕੱਢਦਾ ਇਹ ਬੋਲਦਾ ਉਹ ਬੋਲਦਾ। ਹੁਣ ਦੇਖ ਲਓ ਫਾਟ ਵੀ ਉੱਧਰ ਛੱਡ ਕੇ ਆਏ ਆ, ਉਹ ਲੈ ਗਈ। ਚੱਲ ਕੋਈ ਗੱਲ ਨਹੀਂ, ਹੁਣ ਆਪਾਂ ਭੱਜ ਕੇ ਜਾ ਕੇ ਟਰੈਕਟਰ ਲੈ ਆਉਂਦੇ ਆ। ਆਹ ਖੜੀ ਆ ਟਰਾਲੀ ਚਮਕਦੀ ਆ ਦੂਰੋਂ, ਹਨੇਰਾ ਹੀ ਬਹੁਤ ਹੋ ਗਿਆ ਯਾਰ। ਚੱਲ ਬਈ ਬਾਹਰ ਚ ਹੀ ਕੱਢ ਲਾ, ਸਾਰੇ ਉਹ ਖਰਾਬ ਕਰਨੀ ਆ।
ਬਸ ਕੀ ਕਹਾਂ ਮੈਂ ਇਹਨਾਂ ਨੂੰ। ਚੱਲ ਬਾਈ, ਇਹਦੇ ਨਾਲ ਸਿੱਧਾ ਕਰਨਾ ਪੈਣਾ। ਮੈਂ ਪਹਿਲਾਂ ਸਿੱਧਾ ਕਰ ਦਈਏ ਇਹਨੂੰ ਜਿਹੜਾ ਲਾਇਆ ਉੱਥੇ, ਪਲਟਣ ਨੂੰ ਵੀ ਮਿੰਟੇ ਲੱਗਦਾ ਬਾਈ। ਪਤਾ ਨਹੀਂ ਕੀ ਚੱਕਰ ਆ ਯਾਰ, ਇਹ ਟਰਾਲੀ 'ਚ ਨਾ ਥੋੜਾ ਜਿਹਾ ਕੋਈ ਹੈ ਪ੍ਰੋਬਲਮ। ਇਹ ਇੱਥੇ ਇਹ ਇੱਥੇ ਕਰਤੀ ਨਾ ਸਿੱਧੀ। ਹੁਣ ਇੱਦਾਂ ਹੀ ਉੱਤਰ ਕੇ ਟਰੈਕਟਰ ਬੈਕ ਕਰਕੇ ਤੇ ਪਵਾ ਲਈਏ ਕਣਕ। ਕਣਕ ਕਹਿ ਹੋ ਗਿਆ ਹੋਰ ਹਨੇਰਾ ਹੀ ਬੜਾ ਹੋ ਗਿਆ ਯਾਰ, ਕੁਛ ਨਹੀਂ ਵੈਨ 'ਤੇ ਚੜ੍ਹਨਾ ਪੈਣਾ ਮੈਨੂੰ ਲੱਗਦਾ। ਚੱਲ ਚੱਲੀਏ ਭਾਈ, ਚੱਲ ਚੱਲ ਯਾਰ ਜਲਦੀ ਖਾਲੀ ਕਰ, ਆਪਾਂ ਨੇ ਜੇ ਦੂਜਾ ਖੇਤ ਵੀ ਕੱਢਣਾ, ਇਹਦਾ ਬਹੁਤ ਟਾਈਮ ਲੱਗ ਜੂ। ਇੱਥੇ ਦੋ ਕਿੱਲਿਆਂ ਨੂੰ ਕਿੰਨਾ ਕੁ ਟਾਈਮ ਲੱਗਦਾ? ਬਸ ਖਾਲੀ ਹੋਣੇ ਵਾਲੀ ਹੈ, ਕੋਈ ਗੱਲ ਨਹੀਂ। ਤੇ ਨਾਲੇ ਵੜਦਾ ਨਹੀਂ ਹੁਣ, ਇੱਕ ਫਾਂਟ ਉੱਧਰ ਰਹਿੰਦੀ ਆ, ਆਹ ਸਾਰੇ ਟਰੈਕਟਰ ਨੇ ਖਰਾਬ ਕਰਤੀ ਵਿੱਚ। ਕੀ ਕਹਿ ਸਕਦੇ ਆ ਹੁਣ ਆਪਾਂ।
ਟਰਾਲਾ ਤਾਂ ਨਹੀਂ ਭਰਨਾ ਮੈਨੂੰ ਲੱਗਦਾ ਇੱਥੇ, ਟਰਾਲਾ ਤਾਂ ਸ਼ਾਇਦ ਭਰੇ। ਬਾਕੀ ਹੁਣ ਦੇਖਦੇ ਆ ਯਾਰ ਕੰਬਾਈਨ ਦਾ ਵੀ ਕੰਮ ਕਰਾਉਣ ਵਾਲਾ ਥੋੜਾ ਜਿਹਾ, ਟਾਇਰ ਟੂਰ ਨਵੇਂ ਪਾਵਾਂਗੇ ਕੰਬਾਈਨ ਦੇ ਵੀ, ਇੱਕ ਕੰਬਾਈਨ ਹੋਰ ਲੈ ਕੇ ਆਉਣੇ ਆ। ਚੱਲ ਬਈ ਮਿੱਤਰੋ ਵੱਢ ਲਾ ਜਿਹੜੀ ਹੈਗੀ ਆ ਹੁਣ ਚਾਰ ਆਹੋ ਮੈਂ ਕਹਿੰਦਾ ਪਹਿਲਾਂ ਉੱਪਰ ਇਹਦੀਆਂ ਵੀ ਪਾਈਏ ਬਾਈ, ਸਾਲਾ ਫਾਂਟ ਵੱਧ ਲੱਗ ਗਿਆ ਜਿਹੜੀ ਉੱਪਰ ਵਾਲੀ ਉਹ ਤਾਂ ਸਾਫ਼ ਹੋ ਗਈ। ਆਹੀ ਆ ਬਸ ਥੋੜਾ ਜਿਹਾ ਰਹਿ ਗਿਆ, ਅੱਧੇ ਕਿੱਲੇ ਤੋਂ ਘੱਟੇ ਰਹਿ ਗਿਆ ਹੁਣ। ਇੱਕ ਗੱਲ ਆ, ਵਿਸ਼ਾਲ ਵਾਲਿਆਂ ਦੀ ਕੰਬਾਈਨ ਦੀ ਕਟਿੰਗ ਬਹੁਤ ਆ, ਉੱਥੋਂ ਹੀ ਮੁੜ ਜਾਂਦੀ ਆ ਬਾਈ ਜੀ, ਉੱਥੋਂ ਹੀ ਪਤਾ ਵੀ ਨਹੀਂ ਲੱਗਣ ਦਿੰਦੀ। ਬਸ ਦੇਖ ਲਓ ਤੁਸੀਂ ਆਪੇ ਹੁਣ। ਨਾਲੇ ਨਾਲੇ ਫਾਂਟ ਨਾਲੇ, ਕੋਈ ਗੱਲ ਨਹੀਂ ਯਾਰ, ਜਿਹੜੀ ਰਹਿ ਗਈ ਵੱਢ ਲਾਂਗੇ ਫਟਾਫਟ, ਜਿਹੜੀ ਵੱਢ ਹੁੰਦੀ ਆ ਉਹ ਤਾਂ ਵੱਢੀਏ ਪਹਿਲਾਂ। ਕੋਈ ਗੱਲ ਨਹੀਂ, ਬਾਕੀ ਘੱਟ ਵੱਧ ਹੋ ਜਾਂਦੀ ਜਿਹੜੀ ਹੈਗੀ ਆ ਇਹ ਕਾਹਦੀ ਪੇਮੈਂਟ ਕੱਟੀ ਜਾਂਦੇ ਨੇ, ਇਹ ਅਕਾਊਂਟ 'ਤੇ ਪੈਸੇ ਲਾਇਆ ਤਾਂ ਆੜ੍ਹਤੀ ਨੇ ਤਾਂ ਨਹੀਂ ਚੈੱਕ ਲਾਤਾ ਹੋਣਾ ਕੋਈ ਜਿਹੜਾ ਆੜ੍ਹਤੀ ਨੂੰ ਦੇ ਕੇ ਆਂਦਾ। ਚੱਲ ਚੱਲ ਪਹਿਲਾਂ ਆਹ ਆਹ ਫੰਡ ਲੈ ਠੀਕ ਹੈ, ਨਿਬੜ ਗਿਆ ਬਸ। ਦੇਖਿਆ ਮੈਂ ਬੰਦਾ, ਮੈਂ ਉਹਨੂੰ ਨਾਲੇ ਕਿਹਾ ਸੀ, ਮੈਂ ਕਿਹਾ ਮੈਂ ਕਿਹਾ ਥੋੜਾ ਹੀ ਆ ਆਪਣਾ ਕੰਮ ਮਿੱਤਰਾ, ਵੀ ਘਬਰਾ ਨਾ ਤੂੰ ਬਸ। ਉਹ ਕਹਿੰਦਾ ਨਹੀਂ ਬਾਈ ਜੀ ਮੇਰੇ ਤੋਂ ਚੱਲਣ ਨੂੰ ਹੈ ਨਹੀਂ ਰਾਤ ਨੂੰ। ਮੈਨੂੰ ਪਤਾ ਸੀ, ਮੈਂ ਤਾਂ ਹੀ ਦੁਪਹਿਰੇ ਨੀਂਦ ਕੱਢ ਲਈ ਸੀ, ਮੈਂ ਕਿਹਾ ਮੈਨੂੰ ਪਤਾ ਸੀ ਵੀ ਰਾਤ ਨੂੰ ਚਲਾਉਣੀ ਆ। ਚੱਲ ਆਪਾਂ ਨੂੰ ਤਾਂ ਵੱਢਣੀ ਪੈਣੀ ਆ ਭਾਈ, ਆਪਣੀ ਕਣਕ ਆ, ਕਿਸੇ ਨੂੰ ਤਾਂ ਕੁਛ ਕਹਿ ਨਹੀਂ ਸਕਦੇ। ਆਹ ਰਹੀ ਫਾਂਟ, ਇੱਕ ਰਹਿੰਦੀ ਆ ਫਾਂਟ ਇੱਧਰਲੀ ਸਾਈਡ। ਹੁਣ ਇਹਦੇ ਕੰਮ ਦੇਖ ਲਓ ਤੁਸੀਂ ਵੀ ਆ ਵੀ ਮਿੱਤਰੋ ਇਹਨੇ ਛੱਡਿਆ ਪਿਆ ਹਿੱਸਾ ਸਾਰਾ ਹੀ। ਹੁਣ ਮੈਨੂੰ ਤਾਂ ਇਹ ਸਾਰੀ ਕਟਿੰਗ ਕਰਨੀ ਪੈਣੀ ਆ, ਆਪਣੇ ਤਾਂ ਪੱਲਿਓਂ ਪੈਸੇ ਲੱਗੇ ਹੋਏ ਨੇ। ਆਹ ਦੇਖੋ ਹਾਲ, ਇਹ ਲੈ ਆਹ ਫਾਂਟਾਂ ਦੇਖ ਲਓ ਛੱਡੀਆਂ ਹੋਈਆਂ। ਇਹ ਕਿਤੇ ਯਾਰ ਫ੍ਰੀ ਦੀ ਥੋੜੀ ਆ। ਇੱਥੇ ਤਾਂ ਰਹਿ ਗਈ ਫਾਂਟ ਇੱਕ, ਮੈਂ ਕਹਿੰਦਾ ਉਹਨੂੰ ਵੀ ਲੈ ਚੱਲੀਏ ਨਾਲੇ ਆਹ ਉਹ ਰਹਿੰਦੀ ਆ ਜਾਂ ਥੋੜੀ ਥੋੜੀ ਪਈ ਛੱਡੀ ਹੋਈ ਆ ਵਿੱਚ ਵਿਚਾਲੇ।
ਆਹ ਰਹਿੰਦੀ ਆ, ਆਹ ਦੇਖ ਲਓ ਛੱਡੇ ਹੋਏ ਇਹਦੇ ਕਾਰਨਾਮੇ ਪੱਟੇ ਦੇ ਸੰਦਾਂ ਦੇ। ਏਦਾਂ ਨੀ ਮਿੱਤਰਾ ਕੰਮ ਚੱਲਦੇ, ਏਦਾਂ ਤਾਂ ਪੈਸੇ ਹੋ ਗਏ ਪੂਰੇ ਜਿਹੜਾ ਸੰਦ ਭਾਂਡਾ ਲਿਆਂਦਾ। ਕਿਸ਼ਤਾਂ ਵੀ ਆਉਣ ਵਾਲੀਆਂ ਹੁੰਦੀਆਂ ਨੇ, ਉਹ ਵੀ ਭਰਨੀਆਂ ਪੈਂਦੀਆਂ ਨੇ। ਚਲੋ ਇਹਨੂੰ ਅੱਗੇ ਕਰੋ। ਮੈਂ ਕਹਿੰਦਾ ਯਾਰ ਟਰੈਕਟਰ ਸਵੇਰੇ ਕੱਢੀਏ ਇੱਥੋਂ, ਕਿੱਥੇ ਜਾਈ ਜਾਂਦਾ ਪਤੰਦਰਾ, ਕੰਬਾਈਨ ਤਾਂ ਉਹ ਖੜੀ ਆ, ਹਨੇਰੇ 'ਚ ਕਿਹੜਾ ਦਿਖਦਾ ਬਾਬਿਓ। ਆ ਰਹਿੰਦਾ ਸੀਗਾ, ਮੈਂ ਕਿਹਾ ਵੜ ਦਈਏ। ਆਹ ਰਹਿੰਦੀ ਇੱਕ ਫਾਂਟ ਇੱਧਰ ਥੋੜ੍ਹੀ ਜਿਹੀ, ਇਹ ਵੀ ਲੈ ਆਉਂਦੇ ਉੱਪਰ ਇਹਨੂੰ ਘੁਮਾ ਕੇ। ਉਹ ਤਾਂ ਗਈ ਵੀ ਇੱਥੇ ਹੀ ਚਲੋ। ਚਲੋ ਜੀ, ਹੁਣ ਉੱਥੋਂ ਸਿੱਧਾ ਹੀ ਆਪਾਂ ਨਾਲ ਦੇ ਖੇਤ ਲਾ ਤਾ ਟਰੈਕਟਰ, ਇਹਨੂੰ ਵੀ ਕੱਢ ਕੇ ਪਰਾਂ ਮਾਰੀਏ। ਹੋਰ ਕਰ ਦਈਏ। ਚਲੋ ਲਓ ਵੀ ਆਹ ਮਿੱਤਰੋ, ਆਹ ਇੱਕ ਕਿੱਲਾ ਦਾ ਵੱਢ ਲਿਆ ਔਖਾ ਸੌਖਾ ਆਪਾਂ ਨੇ, ਤੇ ਹੁਣ ਅਗਲੇ ਦੀ ਤਿਆਰੀ ਆ, ਅਗਲਾ ਵੀ ਲਾ ਕੇ ਮਾਰਨਾ ਆਪਾਂ। ਨਾਲ ਵਾਲੇ ਖੇਤ ਵਿੱਚ ਬਾੜ ਨੂੰ ਜਾਂਦਾ ਬਸ ਆ ਗਿਆ, ਕਰ ਦਾਂਗੇ ਸਟਾਰਟ। ਲਓ ਵੀ ਇਹ ਵੀ ਆਪਾਂ ਹੁਣੇ ਮਾਰਨਾ ਲਾ ਕੇ ਖੇਤ। ਇਹ ਹੈਗੇ ਆ ਮੇਰੇ ਹਿਸਾਬ ਨਾਲ ਇੱਕ ਕਿੱਲੇ ਤੋਂ ਉੱਪਰ ਆ, ਜ਼ਿਆਦਾ ਟਾਈਮ ਨਹੀਂ ਲੱਗਦਾ ਇਹ ਵੀ ਆਪਾਂ ਨੂੰ ਮਾਰਨ ਨੂੰ, ਕਿਉਂਕਿ ਉਹ ਤਾਂ ਦੂਜੇ ਬੰਦੇ ਨੇ ਟਾਈਮ ਲਗਾ ਦਿੱਤਾ ਆਪਾਂ ਦਾ। ਉਹ ਟਰੈਕਟਰ ਭੱਜਿਆ ਪਿਆ, ਇਹ ਮੈਨੂੰ ਲੱਗਦਾ ਲੰਬਾਈ 'ਚ ਜ਼ਿਆਦਾ ਹੈ, ਉਹ ਕੱਟ ਜੇ ਜ਼ਿਆਦਾ ਨੇ। ਚਲੋ।
ਯਾਰ ਆਪਾਂ ਨੇ ਉੱਪਰ ਵਾਲੀ ਉਹ ਘੁਮਾ ਕੇ ਲੈ ਕੇ ਆਉਣੀ ਆ, ਵਿੱਚ ਵਾਲੀ ਥਾਂ ਤੋਂ ਪਾਉਣੀ ਉਹ ਹੈ ਨਹੀਂ। ਉੱਪਰ ਵਾਲੀ ਉਹ ਆਉਣ ਦੇ, ਉੱਪਰ ਵਾਲੀ ਉਹ ਘੁਮਾਈ ਜਾਂਦੇ ਨਾਲ ਨਾਲ ਚੱਲਦੇ ਆ ਨਾ। ਹੁਣ ਹਨੇਰਾ ਇੱਕ ਤਾਂ ਦਿਖਦਾ ਹੈ ਨਹੀਂ। ਲਓ ਵੀ ਯਾਰ ਹੁਣ ਹਨੇਰਾ ਹੋ ਗਿਆ ਜ਼ਿਆਦਾ, ਦਿਖਦਾ ਹੈ ਨਹੀਂ ਕੁਛ। ਤੇ ਬਾਕੀ ਦੇਖਦੇ ਆ ਹੁਣ ਕੱਲ੍ਹ ਨੂੰ ਵੱਢਾਂਗੇ, ਟਾਈਮ ਬਹੁਤ ਜ਼ਿਆਦਾ ਹੋ ਗਿਆ ਤੇ ਧੂੜ ਵੀ ਜ਼ਿਆਦਾ ਉੱਠ ਰਹੀ ਆ। ਤੇ ਮਿਲਦੇ ਆ ਜੀ ਇੱਕ ਨਵੀਂ ਵੀਡੀਓ ਦੇ ਨਾਲ, ਉਹਨਾਂ ਟਾਈਮ ਲਈ ਬਾਏ ਬਾਏ, ਟਾਟਾ।